ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪ੍ਰਿਤਪਾਲ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਨਾਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੱਥ ਭਾਈ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਕਿਰਪਾ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਭਾਜੀ ਪ੍ਰਿਤਪਾਲ ਸਿੰਘ ਜੀ।
ਹਾਂਜੀ।
ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਜੀ 7710719475 ਜੀ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਜਾਇਜ਼ ਹੀ ਅੱਜ ਵੀ?
ਬਿਲਕੁਲ ਜਾਇਜ਼ ਭਾਜੀ, ਛੋਟੇ ਛੋਟੇ ਮੁੱਲ।
ਠੀਕ ਹੈ।
ਆਹ ਤਾਜੀ ਸੂਈ ਜੇ, ਕੱਲ ਦੀ ਸੂਈ ਗਾਂ ਵੱਛੀ।
ਚਲੋ ਸ਼ੁਰੂਆਤ ਹੀ ਇੱਥੋਂ ਕਰ ਲਈਏ। ਮਗਰ ਕੀ ਜੇ ਇਹਦੇ?
ਮਗਰ ਇਹਦਾ ਵੱਛਾ ਜੇ ਭਾਜੀ।
ਮਗਰ ਜਰਸੀ ਵੱਛਾ ਹੈ, ਤਾਜੀ ਸੂਈ ਆ।
ਹਾਂਜੀ, ਜੇਰ ਜੂਰ ਦੀ ਪ੍ਰੋਪਰ ਵੀਡੀਓ ਬਣਾਈ ਆ ਆਪਾਂ, ਜਦੋਂ ਸੂਈ ਹੈ ਸਾਰੀ ਜੇਰ ਸੁੱਟੀ ਆ।
ਚਵਾ ਚੂ ਓਕੇ ਪੂਰਾ?
ਓਕੇ ਭਾਜੀ, ਚਵਾ ਪੂਰਾ, ਬੱਚਾ ਲਾ ਕੇ ਵਿਖਾ ਦੇ ਫਿਰ ਤੋਰ ਕੇ।
ਚਲੋ ਦਿਖਾ ਹੀ ਦਿਓ ਫਿਰ ਇੱਕ ਵਾਰੀ, ਫਿਰ ਹੀ ਤੋਰਦੇ ਆ। ਇਹ ਤਾਜ਼ਾ ਹੀ ਆ ਬੱਚਾ, ਦੇਖ ਸਕਦੇ ਜੇ, ਜਾਚ ਨਹੀਂ ਦੁੱਧ ਚੁੰਗਣ ਦੀ ਨੂੰ। ਕਿੰਨਾ ਕੁ ਉਤਰਾ ਵੀਰ ਜੀ ਦੁੱਧ ਚਵਾਈ ਜਾਊਗੀ ਇਹ?
ਇਹ ਵੀਰ ਜੀ ਦੁੱਧ 12-13 ਕਿਲੋ ਚਵਾਈ ਜਾਊਗੀ ਰਮਾਨ ਦੇ ਨਾਲ।
ਅੱਛਾ।
ਓਦਾਂ ਸਾਂਭ ਕੇ ਇਹਨੇ ਘੱਟ ਕੀਤੀ ਆ।
ਹਾਂਜੀ ਹਾਂਜੀ।
ਓਦਾਂ ਠੀਕ ਆ ਜਿੰਨੀ, ਬਾਕੀ ਚਵਾ ਚੂ ਬੜਾ ਵਧੀਆ, ਬਾਕੀ ਵਿਖਾ ਦਿੰਦੇ ਤੁਹਾਨੂੰ ਤੋਰ ਦਾ।
ਠੀਕ ਹੈ ਜੀ।
ਹਾਂਜੀ, ਆਹ ਵੇਖੋ ਭਾਜੀ, ਮਰੋਗਾ ਵੀ ਭਾਜੀ।
ਆਹ ਥਣ ਦੇਖ ਸਕਦੇ ਇਹਦੇ।
ਵੇਖੋ ਥਣ, ਪੂਰਾ ਗਿੱਠ ਗਿੱਠ ਤੇ ਥਣ ਲੱਗਾ। ਚਵਾ ਵਿਖਾ ਦਿਓ ਭਾਜੀ, ਵੇਖੋ ਚਵਾ।
ਦਿਖਾ ਦਿਓ ਵੀਰ ਜੀ ਚਵਾ। ਠੀਕ ਹੈ।
ਮਗਰਲੇ ਥਣਾਂ ਦਾ ਵੇਖੋ, ਕੋਈ ਲੱਤ ਹੀ ਨਹੀਂ ਪੁੱਟਦੀ ਭਾਜੀ, ਠੰਡੀ ਧੀਰੀ।
ਠੀਕ ਹੈ, ਲਿਆ ਖੋਲੋ ਹਾਂ, ਫਿਰ ਤੋਰ ਦਈਏ। ਇਹ ਤੇ ਬੋਲਾ ਹੀ ਹੋਣਾ ਇਹਦੇ ਕੋਲ।
ਬੋਲਾ ਹੀ ਭਾਜੀ, ਇਹ ਤੇ ਕੱਲ ਦੀ ਸੂਈ।
ਕੱਲ ਹੀ ਸੂਈ ਦੱਸਦੇ ਜਿਹੜੀ।
ਇਹਦੇ ਕਰਕੇ ਥੋੜਾ
ਦੁੱਧ 12 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਬਾਕੀ ਠੰਡੀ ਠੁੰਡੀ ਬੜੀ ਹਰਪੀ ਭਾਜੀ।
ਠੀਕ ਹੈ ਜੀ।
ਥਣ ਭਾਂਡਾ ਬਹੁਤ।
ਬਾਕੀ ਇਹ ਹੈ ਕਿ ਗਾੜੀ ਵੀ ਗਰਮੀ ਆਉਂਦੀ ਆ, ਇੱਕ ਇਹ ਹੈ ਕਿ ਥੋੜੀ ਤਾਜ਼ੀ ਸੂਈ ਆ, ਉਹਦੇ ਕਰਕੇ ਵੀ ਥੋੜੀ ਲੱਪੇ ਲੁੱਪੇ 'ਚ ਆ। ਬੱਚਾ ਕਾਫੀ ਪਲਿਆ ਦਿੱਤਾ ਇਹਨੇ ਬੱਚਾ।
ਵੱਛੇ ਨੇ ਜਾਨ ਕੱਢੀ ਭਾਜੀ, ਵੱਛਾ ਵੀ ਬੜਾ ਤਗੜਾ ਦਿੱਤਾ ਇਹਨੇ।
ਠੀਕ ਆ।
ਹਾਂਜੀ।
ਤੇ ਮੁੱਲ ਇਹਦਾ?
ਬਾਕੀ ਵੇਖੋ ਇਹਦਾ, ਐਂ ਥਣ ਥੁਣ ਵੇਖ ਲਓ ਸਾਰੇ ਬਰਾਬਰ, ਕੋਈ ਬਾਈ ਨਹੀਂ, ਕੋਈ ਭਲ ਨਹੀਂ ਹੈਗੀ। ਹਾਂਜੀ।
ਥੋੜੀ ਸਿੱਧੀ ਕਰਿਓ ਇੱਕ ਵਾਰੀ।
ਲਓ ਭਾਜੀ, ਦੇਖੋ ਥਣ।
ਹਾਂ, ਦੇਖ ਸਕਦੇ ਜੀ। ਤੇ ਮੁੱਲ ਇਹਦਾ?
ਮੁੱਲ ਇਹਦਾ ਭਾਜੀ ਬਿਲਕੁਲ ਛੋਟਾ ਜਿਹਾ ਹੀ ਆ।
ਕਿੰਨਾ?
ਜਿਹੜਾ ਮਹੀਨੇ ਡੇਢ ਚ ਪੈਸੇ ਪੂਰੇ ਹੋ ਜਾਣ।
ਅੱਛਾ।
ਹਾਂਜੀ, ਬਿਲਕੁਲ ਛੋਟਾ ਮੁੱਲ ਪਾਉਣਾ।
ਜਾਇਜ਼ ਬਿਲਕੁਲ ਹੀ।
ਹਾਂਜੀ, ਲਿੱਸੀ ਲਿੱਸੀ ਆ ਥੋੜੀ ਜਿਹੀ ਭਾਜੀ, ਸਾਂਭੀ ਨਹੀਂ।
ਬਾਕੀ ਇਹ ਆ ਕਿ ਹਾਂਜੀ।
ਸਾਰੀ ਚੰਗੀ ਆ। ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਪਰ ਸਾਂਭੀ ਕਿਸੇ ਨੇ ਘੱਟ ਆ।
ਹਾਂਜੀ।
ਮੁੱਲ ਇਹਦਾ 26,000 ਆ ਭਾਜੀ।
25 ਦੀ ਦੇ ਦਈਏ?
24 ਦੀ ਦੇ ਦਾਂਗੇ ਆਪੇ।
ਅੱਛਾ, 24,000 ਦੀ।
24 ਚੋਂ ਵੀ ਛੋਟ ਕਰ ਦਾਂਗੇ 500, 23.5 ਦੀ।
ਅੱਛਾ।
ਹਾਂਜੀ।
ਠੀਕ ਆ।
ਬਸ 23,500 ਦੀ ਦੇ ਦਾਂਗੇ, ਬਿਲਕੁਲ ਨਾਰਮਲ।
ਤਾਜ਼ੀ ਸੂਈ ਆ ਬਾਕੀ।
ਤਾਜੀ ਭਾਜੀ, ਕੱਲ ਦੀ ਸੂਈ ਆ, ਵੇਖੋ ਨਾੜੂ ਨਾਲ ਆ। ਜੇਰ ਦੀ ਵੀ ਵੀਡੀਓ ਬਣਾਈ ਆ ਆਪਾਂ ਪ੍ਰੋਪਰ ਸਾਰੀ।
ਅੱਛਾ, ਜੇਰ ਜੂਰ ਦੀ ਵੀਡੀਓ ਸਾਰਾ ਕੁਝ ਹੈਗਾ।
ਹਾਂਜੀ। ਇਹ ਭਾਜੀ ਗਾਂ ਵੱਛੀ ਸੂਈ ਜੇ 15 ਦਿਨਾਂ 20 ਦਿਨਾਂ ਦੀ।
ਅੱਛਾ।
ਬੱਚੇ ਦੀ ਮਰੇ ਦੀ ਫੋਟੋ ਹੈਗੀ ਆਪਣੇ ਕੋਲ।
ਅੱਛਾ, ਇਹਦਾ ਬੱਚਾ ਮਰ ਗਿਆ।
ਹਾਂਜੀ, ਫੋਟੋ ਮੰਗਾਉਣੀ ਹੈ, ਬੱਚੇ ਦੀ ਵੀ ਹੈਗੀ ਆ।
ਠੀਕ ਆ।
ਇਹਦੇ ਕੋਲ ਇਸ ਟਾਈਮ 14 ਕਿਲੋ ਦੁੱਧ ਤਿਆਰ ਆ।
ਤਿਆਰ 14 ਲੀਟਰ?
14 ਲੀਟਰ ਤਿਆਰ ਆ ਭਾਜੀ। 1 ਘੰਟਾ ਜੇ ਚਵਾਈ ਜੇ ਪਿਆ, ਆਪਾਂ 6:30 ਵਜੇ ਚੋਂਦੇ, ਹੁਣ 5 ਵੱਜ ਗਏ ਆ।
ਅੱਛਾ।
ਟਾਈਮ ਵੀ ਵਿਖਾ ਦਿੰਦੇ ਵੀਰਾਂ ਨੂੰ।
ਠੀਕ ਆ।
ਕਿੰਨਾ ਟਾਈਮ ਹੋਇਆ ਫੜਾਈ ਜੀ?
ਫੋਨ ਤੇ ਕਰੀ ਦਿਖਾ ਦਿੰਦੇ ਹੋਣੇ ਟਾਈਮ। ਬਸ ਚਲੋ ਕੋਈ ਨਹੀਂ, ਇੱਕ ਵਾਰੀ ਤੋਰ ਦੋ ਫਿਰ ਦਿਖਾ ਦਿੰਦੇ।
ਟਾਈਮ ਤੇ ਦੂਜਾ ਟਾਈਮ ਆਉਣ ਡਿਆ 5 ਵਜੇ ਭਾਜੀ।
5 ਨਹੀਂ ਵੱਜੇ ਜੇ ਅਜੇ, 4 ਵਜੇ ਜੇ।
4 ਵਜੇ, ਹਾਂਜੀ।
4 ਵੱਜ ਕੇ 35 ਮਿੰਟ ਹੋਏ ਆ ਜਿਹੜੇ।
35 ਮਿੰਟ ਹੋ ਗਏ। ਤੋਰ ਕੇ ਵਿਖਾ ਦਿੰਦੇ ਭਾਈ।
ਤੋਰ ਦਈਏ ਇੱਕ ਵਾਰੀ। ਚਵਾਈ ਕਿੰਨੇ ਵਜੇ ਦੀ ਆ ਉਤਰਾ?
ਚਵਾਈ 6:30 ਵਜੇ ਦੀ ਵੀਰ ਜੀ ਆਪਣੀ।
ਅਜੇ 2 ਘੰਟੇ ਰਹਿੰਦੇ ਉਤਰਾ ਚਵਾਈ ਦੇ।
ਅਜੇ 2 ਘੰਟੇ ਪਏ ਆ, ਪਰ ਚੰਗੀ ਬੜੀ ਭਾਈ, ਸਾਫ ਸੁਫ ਬੜੀ।
ਦੁੱਧ 14 ਲੀਟਰ ਜਿਹੜਾ ਦੱਸਦੇ ਇਹਦੇ ਕੋਲ।
ਜਿੰਨੀ ਹੈਗੀ ਸਾਫ ਆ ਭਾਜੀ ਸਾਰੀ, ਥਣ ਵੀ ਮਹੀਆਂ ਨਾਲ ਦਾ ਲੱਗਾ।
ਬਾਕੀ ਥੋੜਾ ਡਰਦੀ ਡਰਦੀ ਜੀ ਆ, ਪੂਰੇ ਜਾਨ ਚ ਆ, ਵੱਡੀ ਵੈੜ ਆ ਜਿਹੜੀ। ਇਹਦਾ ਚਵਾ ਤੁਹਾਨੂੰ ਹੁਣੇ ਦਿਖਾ ਦੇਣਾ ਵਾ। ਹਵਾਨਾ ਥੋੜਾ ਜਿਹਾ ਨਿੱਗਰ ਰੱਖਦੀ ਆ।
ਇਹਨੂੰ ਭਾਜੀ ਇਦਾਂ ਆਪਾਂ ਪਹਾੜਾ ਪਾ ਕੇ ਨਾ ਗਾੜੀ।
ਅੱਛਾ।
ਆਹ ਵੇਖੋ, ਆਹ ਥੋੜਾ ਜਿਹਾ ਵੱਟ ਪਾ ਕੇ ਗਾੜੀ ਆ ਤੁਹਾਡੇ ਸਾਹਮਣੇ, ਆਹ ਵੇਖੋ।
ਠੀਕ ਆ।
ਇਦਾਂ ਪਾਤਾ ਗਾੜੀ।
ਅੱਛਾ।
ਆਹ ਪਈ ਬਾਲਟੀ, ਇਦਾਂ ਆਪਾਂ ਥੱਲੇ ਬਹਿ ਜਾਂਦੇ।
ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ।
ਰੱਸੀ ਨਹੀਂ ਭਾਜੀ, ਉਹਨਾਂ ਨੇ ਹਿੱਲਣਾ ਥੋੜੀ ਆ।
ਅੱਛਾ।
ਜਿੱਦਾਂ ਮਰਜ਼ੀ ਚੋਈ ਜਾਏ ਕੋਈ।
ਠੀਕ ਹੈ ਜੀ।
ਹਾਂਜੀ। ਕੈਮਰੇ ਕੁਮਰੇ ਕੋਈ ਡਰਦਾ ਡੱਕ ਕੇ ਵੇਲੇ ਹੋਰ ਨਹੀਂ ਗੱਲ।
ਠੀਕ ਹੈ ਜੀ। ਕਦੀ ਪਸਮਾ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਨੇ।
ਤੇ ਕਰੀ।
ਹਾਂ, ਦੇਖ ਸਕਦੇ ਥਣ ਇਹਦੇ।
ਥਣ ਥੁਣ ਭਾਜੀ ਐ ਪੂਰੇ ਬਰਾਬਰ, ਕੋਈ ਵੱਧ ਘੱਟ ਨਾ ਹੋਊ।
ਦਿਖਾ ਦਿਓ ਵੀਰ ਜੀ ਚਵਾ।
ਆਹ ਵੇਖ ਲਓ ਭਾਜੀ।
ਬਾਕੀ ਇਹ ਮੇਨ ਚਵਾ ਹੀ ਤੁਹਾਨੂੰ ਇੱਕ ਹਿਸਾਬ ਦਾ ਦਿਖਾਉਣਾ ਵਾ, ਕੋਈ ਮਿਲਕਿੰਗ ਨਹੀਂ ਆਏ।
ਚੋ ਹੀ ਦਿੰਦੇ ਆ ਵੀ ਭਾਜੀ।
ਆਹੋ।
ਮਿੰਟ ਇੱਕ ਲੱਗਣਾ, ਚੋ ਹੀ ਦਿੰਦੇ ਆ।
ਖਾਲੀ ਕਰ ਦਿੰਦੇ ਆ ਇੱਕ ਵਾਰੀ, ਬਾਕੀ ਪਤਾ ਲੱਗ ਜਾਊ ਕਿੰਨਾ ਕੁ ਦੁੱਧ ਹੁਣ ਕੱਢਦੀ ਆ। ਬਾਕੀ ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ।
ਹਿੱਲਣਾ ਹੀ ਨਹੀਂ ਭਾਜੀ ਇਹਨੇ ਜਿੱਦਾਂ।
ਬਾਲਟੀ ਭਾਵੇਂ ਥੱਲੇ ਰੱਖ ਕੇ ਚੋਵੋ, ਭਾਵੇਂ ਜਿਸ ਤਰ੍ਹਾਂ ਮਰਜ਼ੀ। ਪਿਛਲੇ ਥਣਾਂ ਦਾ ਵੀ ਚਵਾ ਦਿਖਾ
ਆਹ ਵੇਖ ਲਓ ਭਾਜੀ, ਗਾੜ ਦਾ ਦੁੱਧ।
ਠੀਕ ਹੈ।
ਅਜੇ ਟਾਈਮ ਨਹੀਂ ਹੋਇਆ, ਅਸੀਂ ਕਿਹਾ ਚੱਲ ਚਵਾ ਕੇ ਵਿਖਾ ਦਿੰਦੇ।
ਇਹ ਚੋਣ ਚ ਉਤਰਾਂ 2 ਘੰਟੇ ਜਿਹੜੇ ਚਵਾਈ 'ਚ ਰਹਿੰਦੇ ਆ, ਜਿਹੜੇ ਪੂਰਾ ਸਹੀ ਟਾਈਮ ਹੈ। ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਚਵਾਈ ਜਿਹੜੀ ਲਗਭਗ ਲਗਭਗ ਹੋਣ ਵਾਲੀ ਆ ਬਾਕੀ।
ਬਾਕੀ ਇਹ ਗੱਲ ਹੈਗੀ ਕਿ ਜਿੱਥੇ ਇੱਕ ਵਾਰੀ ਖਲੋ ਗਈ ਆ, ਉੱਥੇ ਖਲੋ ਗਈ ਆ। ਕੋਈ ਮੇਨ ਆਪਣਾ ਤੁਹਾਨੂੰ ਮਿਲਕਿੰਗ ਕਰਾਉਣ ਦਾ ਮਕਸਦ ਨਹੀਂ ਹੈ, ਮੇਨ ਇਹੀ ਕਿ ਇੱਕ ਠੰਡੀ ਸੀਲ ਵਿਖਾਉਣ ਦਾ, ਇੱਕ ਚਵਾ ਦਿਖਾਉਣ ਦਾ ਮਕਸਦ ਸੀ। ਬਾਕੀ ਜਿੰਨੇ ਵੀ ਖੜਦੇ, ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਖੜੇ। ਆਹ ਦੇਖ ਸਕਦੇ, ਪੂਰੀ ਖਾਲੀ ਹੋ ਗਈ ਆ ਹੁਣ। ਹਵਾਨਾ ਜਿਹੜਾ ਨਿੱਗਰ ਰੱਖਦੀ, ਪੂਰੀ ਨੁੱਚੜ ਗਈ ਆ ਜਿਹੜੀ।
ਬਾਕੀ ਭਾਜੀ ਅਜੇ ਚਵਾਈ 'ਚ 1.5 ਘੰਟਾ ਪਿਆ ਵਾ।
ਅਜੇ ਚਵਾਈ ਤੇ ਜਿਹੜਾ ਟਾਈਮ ਪਿਆ
ਇਹ ਨਹੀਂ ਵੀ ਕੋਈ ਟਾਈਮ ਲਾ ਕੇ ਆਪਾਂ ਵੀਡੀਓ ਨਹੀਂ ਬਣਾਈਦੀ ਵੀਰ ਜੀ।
ਹਾਂਜੀ।
ਜਿੱਦਾਂ ਮਰਜ਼ੀ ਚੋਈ ਗਿਆ, ਕੋਈ ਹਫਤਾ ਚੋਈ ਜਾਏ ਮੇਰਾ ਵੀਰ ਆਪਣੇ ਘਰ।
ਅੱਛਾ।
14 ਕਿਲੋ ਦੁੱਧ ਪੱਕਾ ਤਿਆਰ ਆ ਵੀਰ ਜੀ।
ਤੇ ਇਹਦਾ ਮੁੱਲ?
ਮੁੱਲ ਇਹਦਾ ਕੋਈ ਬਿਲਕੁਲ ਛੋਟਾ ਹੀ ਭਾਜੀ ਕਰਨਾ।
ਕਿੰਨਾ?
ਇਹ ਭਾਜੀ ਆਪਾਂ 32,000 ਚ ਮਾਣ ਤਾਨ ਕਰ ਦਾਂਗੇ, 28,000 ਦੀ ਦੇ ਦਾਂਗੇ ਭਾਜੀ।
28,000 ਦੀ?
14 ਕਿਲੋ ਵਾਲੀ 28,000 ਦੀ ਮਿਲਦੀ ਨਹੀਂ, ਪਰ ਦੇ ਦੇਣੀ ਭਾਜੀ।
ਅੱਛਾ।
ਕਮਾਈ ਨਹੀਂ ਕਰਨੀ ਹਲਕਾ ਭਾਜੀ, ਵੀਰਾਂ ਦੀ ਸੇਵਾ ਸੇਵਾ ਹੀ ਕਰਨੀ ਹੈ।
ਠੀਕ ਹੈ ਜੀ।
ਬਾਕੀ ਠੰਡੀ ਧੀਰੀ ਭਾਜੀ ਬਹੁਤ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।